ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣ ਦਾ ਪਿੰਡ ਘੱਲ ਕਲਾਂ। ਘੱਲ ਕਲਾਂ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਹੈਪੀ ਵੀਰ ਦੇ ਘਰੇ ਆ।
ਮਨਪ੍ਰੀਤ।
ਘਰੇ ਪਸ਼ੂ ਦੁੱਧ ਤੇ ਲਾਏ ਹੋਏ ਆ ਬਾਈ ਦੇ, ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਗਾਂ ਵੇਚਣੀ ਲਾਈ ਆ ਬਾਈ ਹੁਣਾਂ ਨੇ। ਕਰਦੇ ਗੱਲਬਾਤ ਆਪਾਂ ਭਰਾ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ, ਵਧੀਆ ਵਧੀਆ, ਠੀਕ ਹੈ, ਕਿਰਪਾ ਮਾਲਕ ਦੀ ਬਾਈ।
ਸਿਹਤਾਂ, ਘਰ ਪਰਿਵਾਰ ਵੀਰੇ? ਚਲੋ ਸ਼ੁ- ਸ਼ੁਕਰ ਆ ਵੱਡੇ ਬਾਈ। ਇੱਕ ਵਾਰੀ ਨਾਮ ਦੱਸ ਦਈਏ ਆਪਣਾ ਤਾਂ।
ਨਾਮ ਵੀਰੇ ਮਨਪ੍ਰੀਤ ਸਿੰਘ।
ਮਨਪ੍ਰੀਤ ਸਿੰਘ, ਠੀਕ ਆ ਵੀਰੇ।
ਹਾਂਜੀ
ਮਨਪ੍ਰੀਤ ਬਾਈ, ਜਿਹੜੀ ਆਪਾਂ ਗਾਂ ਵੇਚਣੀ ਆ, ਇਹ ਕਿੰਨਵਾਂ ਸੂਆ ਸੂੰਦੀ ਆ ਬਾਈ?
ਹਾਂਜੀ। ਇਹ ਬਈ ਤੀਜਾ ਸੂਆ ਸੂੰਦੀ।
ਤੀਜਾ ਸੂਆ ਸੂੰਦੀ ਆ।
ਹਾਂਜੀ
ਮਨਪ੍ਰੀਤ ਬਾਈ, ਕਿੰਨੇ ਦਿਨ ਲੈ ਜੂਗੀ ਹਜੇ ਵੀਰੇ?
ਬਈ, ਤਰੀਕ ਦੇ ਹਿਸਾਬ ਨਾਲ ਤੇ ਇਹਦੇ ਦਿਨ ਪੂਰੇ ਆ ਵੀਰੇ, ਤੇ ਪਰ ਜਿਹੜੇ ਹਿਸਾਬ ਨਾਲ ਹਵਾਨੇ 'ਚ ਹਜੇ ਵਲ ਪਏ ਆ, ਇੱਕ ਦੋ ਦਿਨ ਲਊਗੀ।
ਠੀਕ ਆ, ਹਾਂ ਗਾਂ ਦੱਸਦੀ ਆ, ਹਾਂ ਪੰਜ ਚਾਰ ਦਿਨ ਲੈ ਜੂਗੀ, ਚਾਰ ਦਿਨ ਲੈ ਜੂਗੀ।
ਹਾਂਜੀ ਲਊਗੀ ਪੰਜ ਚਾਰ, ਹਾਂ ਲੈ ਜਾਣੇ ਵੀਰੇ ਦੋ ਚਾਰ ਦਿਨ।
ਦੁੱਧ ਹੈਪੀ ਮਨਪ੍ਰੀਤ ਵੀਰੇ ਸੌਰੀ ਕਿੰਨਾ ਚੋਇਆ ਹੋਇਆ ਆਪਾਂ
ਇਹ ਬਈ ਆਪਾਂ ਪੱਚੀ ਤੋਂ ਸਤਾਈ ਲੀਟਰ ਖੁਦ ਘਰੇ ਚੋਇਆ ਹੋਇਆ, ਚੋਂਦੇ ਰਹੇ ਆ ਬਈ, ਚੋਂਦੇ ਰਹੇ ਆ।
ਇੱਥੇ? ਆਪਾਂ ਮੰਨ ਲਾ ਚੋਂਦੇ ਰਹੇ ਆ ਇਹਨੂੰ ਹੈ।
ਠੰਡੀ ਸੀਲ ਆ, ਕੋਈ ਨਿਆਣੇ ਦੀ ਲੋੜ ਨਹੀਂ, ਜਿਵੇਂ ਮਰਜ਼ੀ ਦੋਨੇ ਪਾਸੇ ਬਹਿ ਕੇ ਚੋਈ ਆ, ਕੋਈ ਚੱਕਰ ਨਹੀਂ।
ਠੀਕ ਆ, ਮਸ਼ੀਨੀ ਚਵਾਈ ਕਰਦੇ ਕਿ ਵੀਰੇ ਹੱਥੀਂ?
ਪਹਿਲਾਂ ਹੱਥੀਂ ਵੀ ਇੱਥੇ ਕਰਦਾ ਰਿਹਾ, ਹੁਣ ਮਸ਼ੀਨੀ ਮਸ਼ੀਨ ਲੱਗੀ, ਆਪਾਂ ਮਸ਼ੀਨ ਨਾਲ ਵੀ ਚੋਂਦੇ ਆ।
ਠੀਕ ਆ ਬਾਈ, ਤੇ ਉਂਝ ਵਧੀਆ ਚਵਾਈ ਚਵਾਈ ਨੂੰ ਓਕੇ ਚਵਾ।
ਹਾਂ ਜਮਾਂ ਹੀ ਨਹੀਂ ਬਈ, ਕਿਸੇ ਪਰ ਕੋਈ ਨਹੀਂ ਹੈਗਾ ਕੋਈ ਨੁਕਸ ਜਾਂ ਕੋਈ ਕੋਈ ਨਹੀਂ ਇਹੋ ਜਿਹੀ ਕੋਈ ਗੱਲਬਾਤ।
ਠੀਕ ਆ। ਟੀਕਾ ਫਿਰ ਕਿਹੜਾ ਲਵਾਤਾ ਵੀਰੇ ਮਨਪ੍ਰੀਤ ਬਾਈ? ਸੀ
ਇਹਦੇ ਉਹਦਾ ਚਾਲੀ ਇੱਕ ਸਤਾਈ ਦਾ ਬਈ।
ਚਾਲੀ ਇੱਕ ਡੈਨਮਾਰਕ ਦੇ ਹੈ, ਡੈਨਮਾਰਕ ਚਾਲੀ ਇੱਕ ਸਤਾਈ ਲੱਗਿਆ।
ਹਾਂ ਹਾਂਜੀ ਡੈਨਮਾਰਕ ਦਾ। ਹਾਂਜੀ
ਸੈਕਸਡੀ ਲਵਾਇਆ ਕਿ ਸਿੰਪਲ ਸਿੰਪਲ ਹੀ ਹੈ?
ਸਿੰਪਲ ਸੀਗਾ, ਹੁਣ ਵੇਖੋ ਬਈ ਬਾਕੀ ਕੀ ਹਨਾ।
ਠੀਕ ਠੀਕ ਹੈ ਵੀਰੇ, ਠੀਕ ਆ।
ਹਾਂਜੀ ਹਾਂਜੀ।
ਤੇ ਰੇਟ ਬਾਈ ਆਪਾਂ ਮਨਪ੍ਰੀਤ ਕੀ ਰੱਖਾਂਗੇ ਇਹਦਾ?
ਰੇਟ ਬਈ ਪਚਾਸੀ ਹਜ਼ਾਰ ਰੁਪਈਏ।
ਠੀਕ ਹੈ, ਮਾਣ ਤਾਣ ਹੋ ਜੂ ਇਹਦੇ ਵਿੱਚ ਥੋੜਾ ਬਹੁਤਾ।
ਹਾਂ ਤੁਹਾਡੀ ਜਦੋਂ ਵੀ ਵੀਡੀਓ ਵੇਖ ਕੇ ਬੰਦਾ ਆਊਗਾ, ਆਪਾਂ ਨੂੰ ਦਿਖਾਊ ਤੇ ਆਪਾਂ ਮਾਨ ਤਾਨ ਜ਼ਰੂਰ ਕਰਾਂਗੇ ਉਹਦਾ।
ਠੀਕ ਹੈ ਵੀਰੇ, ਕੱਢੀ ਵੀਰੇ ਤੋਰੀ ਮਾੜੀ ਜੀ ਮਨਪ੍ਰੀਤ ਬਾਈ, ਕੱਢ ਦੇ। ਲੈ ਵੀ ਮਿੱਤਰੋ, ਵੱਡੀ ਵੈੜ ਆ, ਪੂਰੀ ਟਿਕਾਣੇ ਦੀ, ਲੇਵੇ ਭਾਂਡੇ ਵਾਲੀ ਆ ਵੀ। ਛੱਬੀ ਸਤਾਈ ਕਿਲੋ ਦੁੱਧ ਪਾਈ ਹੋਣਿਆਂ ਨੇ, ਅਠਾਈ ਕਿਲੋ ਵਾਂਗੂ ਚੋਇਆ ਹੋਇਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਭਲੀ ਸੰਭੀ ਵਜਨ ਵਾਲੀ ਵਜੂਦ ਵਾਲੀ ਗਾਵਾਂ, ਸਾਂਭੀ ਚੰਗੀ ਹੋਈ ਆ ਬਾਈ ਹੁਣਾਂ ਨੇ। ਥਣ ਲੇਵੇ ਦੀ ਕੁਆਲਿਟੀ ਪੂਰੀ ਜ਼ਬਰਦਸਤ ਆ, ਦੇਖ ਸਕਦੇ ਆ ਤੁਸੀਂ। ਹਜੇ ਲੇਵਾ ਭਾਂਡਾ ਇਹਨੇ ਹੋਰ ਵੀ ਬਣਾ ਜਾਣਾ, ਕਿਉਂਕਿ ਗਿਣਤੀ ਮੁਤਾਬਕ ਕਾਗਜ਼ੀ ਦੇਣਾ ਜਿਹੜੇ ਉਹ ਇਹਦੇ ਪੂਰੇ ਹੋ ਗਏ ਆ। ਜੇ ਦੋ ਚਾਰ ਦਿਨ ਉੱਪਰ ਲੈ ਗਈ ਤਾਂ ਉਹ ਗੱਲ ਹੁਣ ਵੱਖਰੀ ਆ, ਪਰ ਹਜੇ ਗਾਂ ਦੱਸਦੀ ਆ ਵੀ ਪੰਜ ਚਾਰ ਦਿਨ ਮੈਂ ਕੱਢ ਜੂੰਗੀ, ਕਿਉਂਕਿ ਗਾਂ ਨੇ ਜਿਹੜਾ ਪਿਛਾਂ ਤੋਂ ਵਲ ਢਿੱਲਾਂ ਜਿਹੜੀਆਂ ਲੇਵੇ ਦੇ ਵਿੱਚ ਪਈਆਂ, ਸਪੇਸ ਪਿਆ ਜਿਹੜਾ ਲੇਵੇ ਦੇ ਵਿੱਚ, ਉਹ ਹਜੇ ਖੋਲਣਾ ਭਰਨਾ, ਫਿਰ ਟਿਕਾਣੇ ਤੀਰ ਲਾਊਗੀ। ਵੱਡੀ ਬੁੱਢੀ ਬਹੁਤ ਆ ਵੈੜ, ਟਿਕਾਣਾ ਬਹੁਤ ਚੰਗਾ ਵਾ, ਤੁਸੀਂ ਦੇਖ ਸਕਦੇ ਆ ਆਪ ਵੀ। ਮਨਪ੍ਰੀਤ ਵੀਰੇ, ਨੰਬਰ ਤਾਂ ਹੀ ਕਿਰਾਂ ਦੀ ਵੱਡੇ ਭਾਈ?
ਉਨਾਸੀ ਸੱਤ ਸੌ ਅਠੱਤੀ ਪੈਂਹਠ ਦੋ ਸੌ ਬਿਆਲੀ, ਉਨਾਸੀ ਸੱਤ ਸੌ ਅਠੱਤੀ ਪੈਂਹਠ ਦੋ ਸੌ ਬਿਆਲੀ, ਪੈਂਹਠ ਦੋ ਸੌ ਬਿਆਲੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ। ਉਨਾਸੀ ਸੱਤ ਸੌ ਅਠੱਤੀ ਪੈਂਹਠ ਦੋ ਸੌ ਬਿਆਲੀ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਮਨਪ੍ਰੀਤ ਦੇ ਨਾਲ ਗੱਲਬਾਤ।
ਹਾਂਜੀ।
ਜਿਹੜੇ ਭਰਾ ਨੂੰ ਇਹ ਗਾਂ ਪਸੰਦ ਆ, ਸੰਪਰਕ ਕਰ ਸਕਦੇ ਆ। ਚੰਗੇ ਦੁੱਧ ਦੀ ਮਾਲਕਣਾ, ਚੰਗੀ ਗਾਂ ਵਾ, ਪਿੰਡ ਘੱਲ ਕਲਾਂ ਦੇ ਵਿੱਚ, ਜ਼ਿਲ੍ਹੇ ਮੋਗੇ ਦੇ ਵਿੱਚ ਖੜੀ ਆ। ਵਧੇਰੇ ਜਾਣਕਾਰੀ ਲਈ ਬਾਈ ਨਾਲ ਰਾਬਤਾ ਕਾਇਮ ਕਰ ਲਿਓ। ਧੰਨਵਾਦ, ਸ਼ੁਕਰੀਆ। ਜੋ।